ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਵਲੌਗ ਤੁਹਾਨੂੰ ਕਈ ਜਾਣਿਆਂ ਨੂੰ ਤਾਂ ਪਤਾ ਵੀ ਹੈ ਵੀ ਕਿਸ ਚੀਜ਼ ਦਾ ਵਲੌਗ ਆਉਣਾ, ਤੇ ਲਓ ਜੀ ਤੁਸੀਂ ਦੇਖ ਵੀ ਲਵੋ। ਅੱਜ ਤੁਹਾਡੇ ਲਈ ਜਿਹੜਾ ਸਰਪ੍ਰਾਈਜ਼ ਸੀਗਾ ਉਹ ਆਪਾਂ ਉਹ ਵਾਲਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਨਾ ਆ। ਤੇ ਸਰਪ੍ਰਾਈਜ਼ ਤੁਹਾਡੇ ਸਾਹਮਣੇ ਆ, ਮੈਨੂੰ ਦੱਸਣ ਦੀ ਕੋਈ ਲੋੜ ਨਹੀਂ। ਇਹਦਾ ਤਾਂ ਵੈਸੇ ਵੀ ਇਹਦਾ ਤਾਂ ਖੁਦ ਦਾ ਆਪਦਾ ਹੀ ਖੜਾਕਾ ਬਹੁਤ ਆ, ਤੇ ਬਿਨਾਂ ਦੱਸੇ ਹੀ ਸਾਰਿਆਂ ਨੂੰ ਪਤਾ ਲੱਗਦਾ ਵੀ ਕੀ ਚੀਜ਼ ਆ। ਤੇ ਫਿਰ ਵੀ ਆਪਾਂ ਇਹਦਾ ਨਾਂ ਆ ਬੜਾ ਸੋਹਣਾ ਆ, ਉਹ ਲੈ ਦਿੰਦੇ ਆ। ਤੇ ਇਹ ਆ ਬੁਲਟ, ਤੇ ਬੁਲਟ ਦਾ ਬਲੌਗ ਆ, ਤੇ ਬੁਲਟ ਇਹ ਆਪਣਾ ਆ। ਤੇ ਪਤਾ ਨਹੀਂ ਕੀ ਕਹਿੰਦੇ ਨਿਆਣੇ ਨੂੰ ਸਟੈਂਡਰਡ, ਮੇਰੇ ਲਈ ਤਾਂ ਬੁਲਟ ਆ ਬਸ, ਬੁਲਟ ਆ, ਦੁੱਗ ਦੁੱਗ
ਚੱਲ ਹੋ ਮੂਹਰੇ,
ਬ੍ਰੇਕਾਂ ਦਾ ਵੀਰੇ ਥੋੜਾ ਜਿਹਾ ਧਿਆਨ ਰੱਖਿਓ।
ਕਰਦਾ ਬੁਲਟ ਆ।
ਬ੍ਰੇਕ ਉਰਲੇ ਪਾਸੇ ਆ। ਬ੍ਰੇਕਾਂ ਤੇ ਤਾਂ ਪੈਰ ਰੱਖਣਾ ਹੀ ਰੱਖਣਾ, ਬ੍ਰੇਕਾਂ ਤੇ ਨਾ ਚੱਕਿਓ ਚਾਰ ਪੰਜ ਦਿਨ।
ਤੇ ਪੁੱਠੇ ਗੇਅਰਾਂ ਵਾਲਾ ਕਹਿ ਲਓ ਜੀ ਆਪਾਂ ਪੰਜਾਬੀ ਦੇ ਵਿੱਚ, ਤੇ ਉਹ ਵਾਲਾ ਬੁਲਟ ਆ। ਤੇ ਇਹ ਆਪਾਂ ਨੇ ਲਿਆ ਆ।
ਹੌਲੀ ਚੱਲੀ ਥੋੜ੍ਹਾ ਜਿਹਾ।
ਜਿਨ੍ਹਾਂ ਨੇ ਐਡਵਾਂਸ ਦੇ ਵਿੱਚ ਆਪਾਂ ਨੂੰ ਵਧਾਈਆਂ ਦਿੱਤੀਆਂ ਨੇ ਹੈ ਨਾ, ਜਿਨ੍ਹਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਬੁਲਟ ਲਿਆ ਹੈ ਨਾ, ਸ਼ਾਰਟ ਵੀਡੀਓ ਪਾਈ ਸੀਗੀ, ਜਿਹਨੇ ਸ਼ਾਰਟ ਦੇਖ ਲਈ ਉਹਨੂੰ ਪਤਾ ਲੱਗ ਗਿਆ, ਤੇ ਇੰਸਟਾਗ੍ਰਾਮ 'ਤੇ ਰੀਲਸ ਵਗੈਰਾ ਦੇਖ ਲਈਆਂ ਹੈ ਨਾ, ਉਹਨਾਂ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਆਪਾਂ ਬੁਲਟ ਲਿਆ। ਤੇ ਬਹੁਤ ਵਧੀਆ ਲੱਗਿਆ, ਤੁਸੀਂ ਸਾਰਿਆਂ ਨੇ ਕੰਗ੍ਰੈਚੁਲੇਸ਼ਨਸ ਕੀਤਾ, thank you ਤੁਹਾਡਾ ਸਾਰਿਆਂ ਦਾ। ਐਡਵਾਂਸ ਦੇ ਵਿੱਚ ਕੰਗ੍ਰੈਚੁਲੇਸ਼ਨਸ ਕਰਨ ਦੇ ਲਈ ਵੀ ਬਹੁਤ ਬਹੁਤ ਤੁਹਾਡਾ thanks. ਤੇ ਬਹੁਤ ਖੁਸ਼ੀ ਹੋਈ ਹੈ ਨਾ ਵੀ ਜਿਵੇਂ ਕਹਿੰਦੇ ਵਾਹਿਗੁਰੂ ਨੇ ਆਪਾਂ ਨੂੰ ਵੀ ਬੁਲਟ ਵਾਲੇ ਕਰਤਾ ਹੈ ਨਾ। ਤੇ ਜਦੋਂ ਮਤਲਬ ਵੀ ਹੈ ਨਾ ਕਾਫੀ ਟਾਈਮ ਦੀ ਚੱਲਦੀ ਸੀਗੀ ਸਲਾਹ ਵੀ ਲੈਣਾ ਹੈ ਨਾ, ਤੇ ਬਸ ਜਿਹੜੇ ਜਿਹੜੀ ਚੀਜ਼ ਨੇ ਜਦੋਂ ਆਉਣਾ ਉਦੋਂ ਹੀ ਆਉਣਾ ਹੈ ਨਾ। ਤੇ ਵੀ ਮੈਂ ਜਾਣੀ ਕਿ ਟਾਲਦੀ ਸੀਗੀ ਵੀ ਐਡੀ ਵੱਡੀ ਚੀਜ਼ ਨਿਆਣੇ ਨੂੰ ਹੈ ਨਾ ਲੈ ਕੇ ਦੇਣ ਤੋਂ ਮੈਂ ਥੋੜ੍ਹਾ ਜਿਹਾ ਇਗਨੋਰ ਕਰਦੀ ਸੀ। ਤੇ ਫਿਰ ਚਲੋ ਬੱਚਿਆਂ ਦੀ ਮੰਨਣੀ ਵੀ ਪੈਂਦੀ ਆ ਹੈ ਨਾ। ਤੇ ਫਿਰ ਆਪ ਨੂੰ ਵੀ ਜਦੋਂ ਹੁਣ ਆਪਾਂ ਘਰ ਦੇ ਵਿੱਚ ਜਿਹੜੀ ਚੀਜ਼ ਦੀ ਗੱਲ ਡੇਲੀ ਚੱਲੇ ਨਾ, ਉਹ ਆਪਾਂ ਨੂੰ ਮੰਨਣੀ ਵੀ ਪੈਂਦੀ ਆ। ਤੇ ਲਓ ਜੀ ਆਪਣੇ ਘਰੇ ਆ ਗਏ ਨੇ, ਤੇ ਹੁਣ ਮੈਂ ਇੱਥੇ ਤੇਲ ਚੋਊਂਗੀ। ਰਸਤੇ ਦਾ ਵਿਊ ਬਹੁਤ ਵਧੀਆ ਸੀਗਾ, ਫਿਰ ਮੈਂ ਤਾਂ ਕਰਕੇ ਉਹ ਵਾਲੀ ਵੀਡੀਓ ਸਾਰੀ ਰੱਖ ਲਈ ਆ। ਤੇ ਇੱਥੇ ਹੁਣ ਮੈਂ ਤੇਲ ਚੋਊਂਗੀ, ਤੇ ਡੈਡੀ, ਮੇਰੇ ਡੈਡੀ ਤੇ ਬੱਚਿਆਂ ਦੇ ਨਾਨਾ ਜੀ ਉਹ ਗੱਡੀ 'ਚ, ਤੇ ਨਾਲੇ ਜੁਝਾਰ ਦੇ ਡੈਡੀ ਗੱਡੀ 'ਚ ਨੇ। ਮੇਰੇ ਡੈਡੀ ਤੇ ਜੁਝਾਰ ਦੇ ਡੈਡੀ ਦੋਨੋਂ ਗੱਡੀ 'ਚ ਨੇ, ਸਹੁਰਾ ਜਵਾਈ ਦੋਨੋਂ ਜਾਣੇ ਗੱਡੀ 'ਚ ਨੇ। ਤੇ ਬੇਟਾ ਬੁਲਟ ਚਲਾ ਕੇ ਆਪ ਲੈ ਕੇ ਆਇਆ। ਪਹਿਲਾਂ ਪਹਿਲ ਆਪਾਂ ਹਮੇਸ਼ਾ ਬਾਪੂ ਨੂੰ ਦਿੰਦੇ ਹਾਂ ਤੇ ਉਸ ਤੋਂ ਬਾਅਦ ਪੁੱਤ ਨੂੰ। ਲਓ ਜੀ ਘਰੇ ਆ ਗਏ, ਤੇ ਘਰੇ ਆ ਕੇ ਹੋ ਗਈਆਂ ਵਧਾਈਆਂ ਵਧਾਈਆਂ। ਪਲੀਜ਼ ਵੀਡੀਓ ਵਧੀਆ ਲੱਗੀ ਬੁਲਟ ਲਵਰ ਤਾਂ ਪਲੀਜ਼ ਅੱਜ ਵੀਡੀਓ ਨੂੰ ਲਾਈਕ ਕਰ ਦਿਓ, ਠੀਕ ਹੈ ਜੀ। ਜੋ ਵੀ ਬੁਲਟ ਲਵਰ ਆ ਕਮੈਂਟਸ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਬੁਲਟ ਕਿੱਦਾਂ ਦਾ ਲੱਗਿਆ, ਵੀਡੀਓ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਤੇ ਵੀਡੀਓ ਨੂੰ ਫੁੱਲ ਵਾਚ ਕਰਿਓ, ਤੇ ਵੀਡੀਓ ਤੇ ਪਹਿਲੀ ਵਾਰੀ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬੈਲ ਦੇ ਨਾਲ, ਕਿਉਂਕਿ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ।
ਵਧਾਈਆਂ ਤੁਹਾਨੂੰ ਸਾਰਿਆਂ ਨੂੰ ਜੀ।
ਵਧਾਈਆਂ, ਵਧਾਈਆਂ ਡੈਡੀ।
ਵਧਾਈਆਂ ਤੈਨੂੰ। ਚਲਾ ਤਾਂ ਲੈ ਕੈਮਰਾ।
ਚੱਲਿਆ ਹੋਇਆ।
ਹਾਂਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
YouTube ਫੈਮਿਲੀ ਸਾਰਿਆਂ ਨੂੰ ਬਹੁਤ ਵਧਾਈਆਂ ਜੀ।
ਆਪਾਂ
ਅਸੀਂ ਲੈ ਬੁਲਟ
ਇੱਧਰ ਚਾਹ ਵੀ ਵਾਲਤੀ, ਜੱਦੀ ਚਾਹ ਕੋ ਫੜੀ ਆ। ਤੇ ਹਾਂਜੀ, ਬਹੁਤ ਬਹੁਤ ਵਧਾਈਆਂ। ਮੈਨੂੰ ਸਮਝ ਨਹੀਂ ਲੱਗਦੀ ਤੁਹਾਡਾ ਸਾਰਿਆਂ ਦਾ ਕਿਵੇਂ ਧੰਨਵਾਦ ਕਰਾਂ ਜਾਂ ਵਾਹਿਗੁਰੂ ਦਾ ਕਿਵੇਂ ਧੰਨਵਾਦ ਕਰਾਂ, ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗਾ। ਇਹਨਾਂ ਦਾ ਵੀ ਧੰਨਵਾਦ ਬਣਦਾ ਹਨਾ, ਇਹਨਾਂ ਨੇ ਸਾਨੂੰ ਬੁਲਟ ਲੈ ਕੇ ਦਿੱਤਾ ਤੇ ਆਪਾਂ ਵੀ ਬੁਲਟ ਵਾਲੇ ਹੋ ਗਏ, ਆਪਾਂ ਵੀ ਆਹ ਚੀਜ਼ਾਂ ਖਰੀਦਣ ਵਾਲੇ ਹੋ ਗਏ। ਵਾਹਿਗੁਰੂ ਦੀ ਕਿਰਪਾ ਹੋ ਗਈ ਹਨਾ।
ਪਰਮਾਤਮਾ ਨੇ।
ਮੈਨੂੰ ਯਕੀਨ ਨਹੀਂ ਆਉਂਦਾ ਜਦੋਂ ਬੁਲਟ ਅੰਦਰ ਵੜਿਆ ਵੀ ਮੈਂ ਇਮੋਸ਼ਨਲ ਹੋ ਗਈ ਸੀ ਹਨਾ, ਮੇਰੇ ਤੋਂ ਵੀ ਸਾਈਕਲਾਂ ਤੋਂ ਆਪਾਂ ਇੱਥੇ ਤੱਕ ਆ ਗਏ ਹਨਾ।
YouTube family ਨੂੰ ਸਾਰੀ ਨੂੰ ਵਧਾਈਆਂ ਜੀ। ਤੁਹਾਡੇ ਸੰਯੋਗ ਨੇ ਨਾ ਰੋਣਾ ਥੋੜੋ ਆ, ਹੈ ਰੋਈ ਦਾ ਥੋੜੋ ਆ, ਉਹੀ ਨਹੀਂ ਰੋਈਦਾ ਹੁੰਦਾ। ਕੋਈ ਨਾ, ਚਲੋ ਰੋਣਾ ਨਹੀਂ ਹੈਗਾ, ਇਹ ਤਾਂ ਕੋਈ ਗੱਲ ਨਹੀਂ। ਹੁਣ ਮੇਰੇ
ਮੰਦੀ ਤਾਂ ਨਹੀਂ ਦੀ ਐਨ ਕਰੋ ਥੋੜਾ ਜਿਹਾ ਥੱਲੇ, ਇਹ ਤਾਂ ਖੁਸ਼ੀ ਦੇ ਹੋ ਗਏ।
ਮੇਰੇ ਵਰਗੇ ਨੇ
ਯਾਰ ਕੱਲਾ ਕੱਲਾ ਲੱਡੂ ਖਾਈ ਜਾਂਦਾ, ਮੈਨੂੰ ਵੀ ਖਿਲਾ ਦੋ।
ਜ਼ਿੰਦਗੀ ਸਾਈਕਲ ਤੇ ਕੱਢਤੀ ਅੱਧੀ।
ਲੈ ਫੜ ਫੜ ਫੜ,
ਇਹ ਤਾਂ ਮਹਾਰਾਜ ਨੇ ਦਿਨ ਲਿਆ ਧਾਰਾ ਮਾਂ ਜੋ ਕਰਦਾ ਚੰਗਾ ਕਰਦਾ।
ਤੁਹਾਨੂੰ ਵੀ ਖਿਲਾਉਣੇ ਆ ਇਹ ਤਾਂ। ਚਲੋ ਚਾਹ ਪੀਏ, ਨਾਲੇ ਆਪਾਂ ਲੱਡੂ ਖਾਈ ਨੇ, ਡੈਡੀ ਕੋ ਚੱਲਦੇ ਆ, ਅੰਦਰ ਚੱਲਦੇ ਆ।
ਚੰਗਾ ਹੀ ਚਾਹ ਪੀਂਦੇ ਹਾਂ।
ਲੈ ਜੂ ਜਦੋਂ ਮੈਂ ਤਾਂ ਕਹਿੰਦੇ
ਲਓ ਬਈ YouTube family, ਲੱਡੂ ਖਾਓ ਸਾਰੇ ਜਾਣੇ, ਚੱਕੋ ਆਪਦਾ ਆਪਦਾ ਇੱਕ ਇੱਕ ਸਾਰੇ ਜਾਣੇ।
ਮੈਂ ਤਾਂ ਇਹਨੂੰ ਛੱਡ ਮੈਂ ਮੱਛਵਾਰੇ ਵਾਲਿਆਂ ਦਾ ਵੀ ਛੱਡਣਾ ਹੀ ਆ ਵੀ ਵਿੱਚੇ ਇਹਨੂੰ ਛੱਡ ਦਿਓ, ਪੰਜ ਹਜ਼ਾਰ ਰੁਪਇਆ ਛੱਡਣ ਦਾ।
ਹੈ
ਹੋਰ ਹੈਗਾ ਇੰਨੇ ਚ ਤਾਂ ਮੈਂ ਕਿੰਨਾ ਟਾਈਮ ਕੱਢਦਾ,
ਉਹ ਫੇਰ
ਇੱਧਰ ਹੋ ਜਾ, ਉੱਥੇ ਬਹਿ ਜਾ ਚੌਂਕੜੀ ਮਾਰ ਕੇ।
ਪੰਜ ਹਜ਼ਾਰ
ਸੰਗ ਰਹੀ ਆ।
ਕਰਨੀ ਦਿੱਤਾ
ਉਹ ਕਹਿੰਦਾ ਫਿਰ ਸਾਡੀ ਜ਼ਿੰਮੇਵਾਰੀ ਹੁੰਦੀ ਆ।
ਆ ਤੇਲ ਚਵਾਈ ਦਿੱਤੀ ਹੋਈ ਨਹੀਂ, ਤੇਲ ਚਵਾਈ ਦਿੱਤੀ ਹੋਈ ਨਹੀਂ।
ਉਹ ਤੇਰੀ ਭਾਈ ਉੱਥੇ ਤੁਸੀਂ ਖੜੇ ਨਹੀਂ ਉੱਥੇ, ਇਹਦਾ ਜੇਬ ਚੋਂ ਕੱਢੀ ਖੜੇ, ਤੁਸੀਂ ਖੜੇ ਨਹੀਂ।
ਆ ਦਊਗਾ, ਆ ਉਹਦੇ ਆ ਦਊਗਾ, ਆ ਉਹਨੇ ਦਿੱਤੇ ਹੋਏ ਨੇ ਸਭ ਕੁਛ।
ਹਾਏ ਹਜ਼ਾਰ ਦੇ ਵੀ ਦੇ ਦੇ।
ਨਹੀਂ
ਇਹਦੇ
ਉਹਨੂੰ ਵੀ ਦੇ,
ਭਾਈ, ਇਹਨੂੰ ਇਹ ਸੀਗਾ।
ਵਿੱਚ।
ਇਹਨੂੰ ਵੀ ਦੇ।
ਆ ਮਿਲ ਗਈ, ਮਿਲ ਗਈ ਵੀ ਤੇਲ ਚਵਾਈ ਮਿਲ ਗਈ। ਲੈ ਫੜ।
ਲੈ ਫੜ, ਫੜ।
ਤੁਸੀਂ ਤੇਲ ਚੋ ਕੇ ਖੜੇ ਹੀ ਨਹੀਂ।
ਉਹ ਪਤਾ ਇਹਦੀ ਫਿਕਰ ਸੀ, ਤੁਹਾਡੀ ਫਿਕਰ ਸੀ। ਮੈਂ ਤਾਂ ਸਵੇਰ ਦੀ ਜਦ ਦੇ ਤੁਸੀਂ ਗਏ ਹੋ, ਪਤਾ ਨਹੀਂ ਮੈਨੂੰ ਤਾਂ ਕੀ ਹੋ ਗਿਆ। ਮੈਂ ਤੇਲ ਵਾਲਿਆਂ ਨੇ ਬੜਾ ਪੰਗਾ ਪਾਤਾ ਤੇਲ ਬਈ ਹਨਾ, ਵੀ ਤੇਲ ਨਹੀਂ ਮਿਲਦਾ।
ਤੇਲ ਤੇਲ ਆ ਰਿਹਾ, ਮੈਂ ਉਹ ਹੋ ਗਿਆ।
ਨਾ ਨਾ, ਇਹ ਅੰਦਰ ਵੜੇ ਹੀ ਨਹੀਂ ਇੱਧਰ।
ਇੱਕ ਤੂੰ ਇੱਥੇ ਉਹ ਤੇ ਲਾ ਦੇ ਟਰਾਈਪੋਡ ਤੇ ਲੈ ਫੜ। ਤੇ ਲਓ ਜੀ, ਇੱਥੇ ਅਸੀਂ ਲੱਗ ਗਏ ਸੀਗੇ ਚਾਹ ਪੀਣ ਅਤੇ ਬਹੁਤ ਸਾਰੀਆਂ ਗੱਲਾਂ ਮਾਰੀਆਂ ਦਿਨ ਦੇ ਵਿੱਚ ਵੀ ਇੰਨੀ ਜ਼ਿਆਦਾ ਪਰੇਸ਼ਾਨੀ ਹੈ ਨਾ, ਵੀ ਜਿਹੜਾ ਘਰੋਂ ਗਿਆ ਸੀ ਬੰਦਾ ਉਹ ਭਾਵੇਂ ਆਪਦੀ ਜਗ੍ਹਾ 'ਤੇ ਠੀਕ ਠਾਕ ਹੋਵੇ ਹੈ ਨਾ, ਬਈ ਜਿਹੜਾ ਘਰੇ ਹੁੰਦਾ ਉਹਨੂੰ ਬਹੁਤ ਫਿਕਰ ਹੁੰਦੀ ਆ। ਮੇ ਮੈਨੂੰ ਇਹ ਲੱਗਦਾ ਹੁੰਦਾ ਹੈ ਨਾ ਵੀ ਮੈਂ ਜਿਵੇਂ ਜਿਉਂ-ਜਿਉਂ ਆਥਣ ਹੁੰਦਾ ਜਾਵੇ, ਜਿਉਂ-ਜਿਉਂ ਦਿਨ ਢਲਦਾ ਜਾਵੇ, ਤਿਉਂ-ਤਿਉਂ ਮੈਨੂੰ ਵੀ ਮਤਲਬ ਐਂ ਡਰ ਲੱਗਦਾ ਜਾਵੇ ਵੀ ਮਤਲਬ ਵੀ ਪਤਾ ਨਹੀਂ ਮੈਨੂੰ ਕੀ ਹੁੰਦਾ ਜਾਂਦਾ ਸੀ ਨਾ। ਮੈਂ ਹੈ ਨਾ ਵੀ ਜੁਝਾਰ ਨੂੰ ਬੋਲ ਕੇ ਦੱਸ ਸਕਦੀ ਤੀ ਵੀ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਆ। ਵੀ ਮੈਂ ਜੁਝਾਰ ਜਦੋਂ ਜੁਝਾਰ ਦੇ ਕੋਲ ਜਾਂਦੀ ਸੀ ਜਾਂ ਜੁਝਾਰ ਮੇਰੇ ਕੋਲ ਆਉਂਦਾ ਸੀ ਨਾ, ਵੀ ਬਸ ਮੈਨੂੰ ਇਹੀ ਕਹਿੰਦੀ ਸੀ ਵਾਹਿਗੁਰੂ ਵਾਹਿਗੁਰੂ ਕਰ ਵੀ ਸਹੀ ਸਲਾਮਤ ਘਰੇ ਆ ਜਾਣ। ਇੱਕ ਤਾਂ ਦੂਰ ਬਹੁਤ ਸੀਗਾ ਹੈ ਨਾ, ਅਤੇ ਇੱਕ ਉੱਪਰੋਂ ਜਿਹੜਾ ਤੇਲ ਬੰਦ ਹੋ ਗਿਆ, ਫਿਰ ਮੈਨੂੰ ਉਹਦੀ ਟੈਨਸ਼ਨ ਇਹ ਸੀਗੀ ਵੀ ਹੈ ਨਾ ਵੀ ਪਤਾ ਨਹੀਂ ਕਿੱਥੇ ਜਾਮ ਲੱਗ ਜੂ ਜਾਂ ਕੀ ਹੋ ਜੂ, ਪਤਾ ਨਹੀਂ। ਵੀ ਬਸ ਮੈਨੂੰ ਐਂ ਲੱਗਦਾ ਸੀ ਵੀ ਵੀ ਉਹਨਾਂ ਨੂੰ ਤੇਲ ਮਿਲ ਗਿਆ। ਉਹਨਾਂ ਨੇ ਮੈਨੂੰ ਦੱਸ ਤਾਂ ਦਿੱਤਾ ਸੀਗਾ ਹੈ ਨਾ, ਵੀ ਡੈਡੀ ਨੇ ਵੀ ਦੱਸਤਾ ਸੀ, ਜੁਝਾਰ ਦੇ ਡੈਡੀ ਨੇ ਵੀ ਦੱਸਤਾ ਸੀ, ਬੇਟੇ ਨੇ ਵੀ ਦੱਸਤਾ ਵੀ ਸਾਨੂੰ ਤੇਲ ਤਾਂ ਮਿਲ ਗਿਆ, ਵੀ ਤੇਲ ਵਾਲੀ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਬਈ ਬਸ ਇਹੀ ਆ ਵੀ ਬਾਹਲਾ ਹਨੇਰਾ ਨਾ ਹੋਵੇ ਅਤੇ ਕਿਤੇ ਜਾਮ ਲੱਗਿਆ ਨਾ ਮਿਲੇ ਸਾਨੂੰ, ਵੀ ਅਸੀਂ ਟਾਈਮ ਨਾਲ ਘਰੇ ਆ ਜਾਈਏ ਹੈ ਨਾ। ਬਹੁਤ ਜ਼ਿਆਦਾ ਡਰ ਲੱਗਦਾ ਸੀ ਕਿਉਂਕਿ ਟਰੈਫਿਕ ਬਹੁਤ ਆ। ਬੇਟੇ ਨੇ ਪਹਿਲੀ ਵਾਰੀ ਬੁਲਟ ਚਲਾਇਆ ਸੀ, ਇੰਨੀ ਜ਼ਿਆਦਾ ਮਤਲਬ ਜਿਵੇਂ ਆਪਾਂ ਕਹਿ ਦਈਏ ਫਸਟ ਰਾਈਡ ਸੀਗੀ ਇਹਦੀ ਬੁਲਟ ਦੀ, ਉਹ ਵੀ ਜਿਵੇਂ ਕਹਿੰਦੇ ਬਹੁਤ ਲੌਂਗ ਸੀਗੀ, ਲੌਂਗ ਰਾਈਡ ਸੀਗੀ ਇਹਦੀ ਹੈ ਨਾ। ਲੌਂਗ ਵੀ ਬੁਲਟ ਇਹਨੇ ਬਹੁਤ ਜਿਵੇਂ ਕਹਿੰਦੇ ਪਹਿਲੀ ਵਾਰ ਚਲਾਇਆ, ਉਹ ਵੀ ਬਹੁਤ ਲੰਬਾ ਸਮਾਂ ਚਲਾਇਆ, ਡੇਢ ਦੋ ਘੰਟੇ ਇਹਨੇ ਬੁਲਟ ਚਲਾ ਕੇ ਲੈ ਕੇ ਆਇਆ। ਅਸੀਂ ਇਹਨੂੰ ਇਹ ਕਿਹਾ ਸੀਗਾ ਵੀ ਚੱਲ ਤੂੰ ਉਹ ਕਰ ਲਈ ਹੈ ਨਾ, ਵੀ ਉਹ ਟੈਂਪੂ ਵਿੱਚ ਪਵਾ ਲਿਆਵਾਂਗੇ ਆਪਾਂ ਬੁਲਟ। ਫਿਰ ਉਹ ਖਨੀ ਪੰਜ ਛੇ ਹਜ਼ਾਰ ਕਿਰਾਇਆ ਮੰਗਦੇ ਸੀ, ਇਹ ਕਹਿੰਦਾ ਨਾ ਵੀ ਇੰਨੇ 'ਚ ਤਾਂ ਮੈਂ ਆਪਦਾ ਤੇਲ ਪਵਾ ਲੂੰਗਾ, ਵੀ ਮੈਨੂੰ ਨਹੀਂ ਪਤਾ, ਮੈਂ ਤਾਂ ਆਪਦਾ ਚਲਾ ਕੇ ਹੀ ਲੈ ਕੇ ਜਾਣਾ ਆ। ਅਤੇ ਫਿਰ ਮੈਨੂੰ ਡਰ ਬਹੁਤ ਲੱਗਦਾ ਸੀ, ਫਿਰ ਵੀ ਹੈ ਨਾ ਦੂਰ ਸੀਗਾ, ਮਾਂ ਤਾਂ ਮਾਂ ਹੀ ਹੁੰਦੀ ਆ, ਬਹੁਤ ਜ਼ਿਆਦਾ ਡਰ ਲੱਗਦਾ ਸੀ ਬਈ ਹੁਣ ਪਤਾ ਲੱਗਦਾ ਵੀ ਮੰਮੀ ਹੋਣੀ ਫਿਕਰ ਕਰਦੇ ਹੁੰਦੇ ਸੀ, ਇਸੇ ਗੱਲੋਂ ਕਰਦੇ ਹੁੰਦੇ ਸੀਗੇ। ਵੀ ਹੁਣ ਜਦ ਆਪ ਉਸ ਉਹ 'ਚ ਆਉਂਦੇ ਹਾਂ ਨਾ, ਆਪਾਂ ਨੂੰ ਪਤਾ ਲੱਗਦਾ ਹੁਣ ਉਹ ਫੋਰਮ 'ਚ ਆਪਾਂ ਆ ਜਿਹੜੀ ਜਿਹੜੀ ਚੀਜ਼ ਨਾ, ਹੁਣ ਪਤਾ ਲੱਗਦਾ ਅੱਜ ਬੰਦ ਹੋਈ ਆ ਨਾ, ਮਿਲਦੀ ਨਹੀਂ, ਇੰਨੀ ਮਹਿੰਗੀ ਪਈ ਆ, ਮੇਰੇ ਚੁੱਲ੍ਹੇ ਕੋਲੇ ਪਈ ਆ।
<laughs> ਵੀ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ। ਨਾ ਉਹਦਾ ਕੈਮਰਾ ਲਾਇਆ ਹੋਇਆ।
ਆਹੋ, ਅਸੀਂ ਕੈਮਰਾ ਲਾ ਕੇ ਰੱਖਦੇ ਆ, ਅਸੀਂ ਅਸੀਂ ਤਾਂ ਕੈਮਰਾ ਲਾ ਕੇ ਰੱਖਦੇ ਆ।
ਤੇ ਤੋਂ ਦਾ ਤੇਲ ਹੀ ਨਹੀਂ ਪੂਰਾ ਹੋਣਾ ਕਹਿੰਦਾ।
ਦਈ ਮੈਨੂੰ ਵੀਡੀਓ ਭੇਜੀ, ਮੈਂ ਸਟੇਟਸ ਪਾਉਣਾ। ਆਪਾਂ ਵੀ ਸਟੇਟਸ ਪਾ ਦਈਏ ਨਾ, ਦੱਸਣਾ ਵੀ ਅਸੀਂ ਲੈ ਲਿਆ, ਦੱਸਣਾ ਵੀ ਅਸੀਂ ਲੈ ਲਿਆ।
ਦੱਸਣਾ ਤਾਂ ਕੀ ਆ ਕਿਸੇ ਨੂੰ,
ਹਾਂ, ਆਪੇ ਪਤਾ ਲੱਗ ਜਾ, ਉਹ ਤਾਂ ਆਪੇ ਦੱਸੀ ਜਾਂਦਾ ਵੀ ਮੈਂ ਆ ਗਿਆ।
ਉਹ ਤਾਂ ਵੜ ਕੇ ਦੱਸਦੀ ਆ।
ਪਾੜਾਂਗਾ ਦੇਖੋ ਗੱਟੀ ਮਾਰਦਾ ਸੀ। ਡੈਡੀ ਚਾਹ ਥੋੜੀ ਪੀਣੀ ਹੈ, ਗਰਮ ਆ।
ਘੱਟ ਘੱਟ।
ਤੂੰ ਪੀਣਾ?
ਪਿੱਛੇ ਹਟ, ਪਿੱਛੇ ਹਟ।
ਚਾਹ ਤਾਂ ਉਹਨਾਂ ਨੇ ਪਿਲਾਤੀ ਤੀ, ਬਿਸਕੁਟ ਰੱਖੇ ਤੀ, ਨੂਨ ਨਾਲ ਰੱਖਿਆ ਤੀ।
ਹੂੰ
ਹਟ ਪਿੱਛੇ ਆ ਗਿਆ ਇੱਕ।
ਉਹਦੀ ਬੁੜੀ ਮੈਨੂੰ ਪੁੱਛਿਆ, ਭਾਈ ਤੇਰਾ ਪਿੰਡ ਕਿਹੜਾ?
ਹੂੰ ਦੱਸਿਆ ਮੈਂ ਤੇ।
ਜਿਵੇਂ ਮੈਨੂੰ ਦੇਖਿਆ ਹੁੰਦਾ। ਮੈਂ ਕਿਹਾ ਮੇਰਾ ਪਿੰਡ ਤਾਂ ਬਗਲੀ ਆ।
ਹਾਂ ਹਾਂ ਹੂੰ ਪੱਗਾਂ ਇੱਕੋ ਜਿਹੀਆਂ ਨਾਨੇ ਦੋਤੇ ਦੀਆਂ, ਵੀਡੀਓ 'ਚ ਇੱਕੋ ਜਿਹੀਆਂ ਆਉਂਦੀਆਂ ਨੇ।
ਇਹ ਕਦੋਂ ਜਾਣਾ ਤੁਹਾਡਾ ਮੋਟਰਸਾਈਕਲ ਰਾਏ ਕੋਲ?
ਵਧਾਈਆਂ ਦਿੱਤੀਆਂ ਨੇ ਉਹਨੂੰ।
ਅਸੀਂ ਦੇਖੀ ਆ।
ਵਧਾਈਆਂ ਦਿੱਤੀਆਂ ਨੇ ਉਹਨੇ, ਉਹਨਾਂ ਦੀ ਬੁੜੀ ਨੇ।
ਹੂੰ ਅੱਛਾ, ਉਹ ਮੈਂ ਕਿਹਾ ਆਪਣੇ ਵਰਗੇ ਘਰ ਆ ਉਹਨਾਂ ਦਾ ਵੀ ਹਨਾ, ਛੋਟਾ ਜਿਹਾ ਘਰ ਆਪਣੇ ਵਰਗਾ।
ਹਾਂ, ਬਹੁਤ ਸਾਰਿਆਂ ਨੇ ਬਹੁਤ ਖੁਸ਼ ਸੀ। ਹੂੰ, ਛੋਟਾ ਜਿਹਾ
ਆਪਣੇ ਨਾਲ ਵੀ ਛੋਟਾ।
ਹਾਂ, ਆਪਣੇ ਉਹਨਾਂ ਦਾ ਗੇਟ ਆਪਣੇ ਨਾਲ ਬੜਾ ਛੋਟਾ।
ਆਪਣਾ ਛੋਟਾ।
ਬੰਦੇ ਵਧੀਆ ਨੇ।
ਪਰ ਪਿੰਡ ਦੇ ਹਾਲ ਤੇ ਇਹਨਾਂ ਨੂੰ ਖੇਤ ਨੇ, ਪਿੰਡ ਹੈ ਨਹੀਂ।
ਹਾਂ, ਉਧਰ ਏਰੀਆ 'ਚ ਖੇਤ ਹੀ ਖੇਤ ਨੇ।
ਹਾਂ,
ਸੁਭਾਅ ਦੇ ਵਧੀਆ ਨੇ ਮੁੰਡੇ।
ਭੇਜਤੀ
ਹੂੰ,
ਫੇਰਤੀ ਫੇਰਤੀ।
ਵਾਈਫਾਈ ਵੀ ਦੇ ਦੇ। ਉਹ ਤਾਂ ਸਾਡੇ ਵਾਲੇ ਚੱਲ ਆ ਗਈ, ਆ ਗਈ। ਅੱਜ ਤਾਂ ਸਾਡਾ ਚੱਲਦਾ ਨੈਟ।
ਆਪਣੇ ਤਾਂ ਪਿੰਡ ਦੇਖੋ ਦੂਏ ਦੂਏ ਪਿੰਡ ਤੋਂ, ਉੱਥੇ ਪਿੰਡ ਦੀਂਦਾ ਹੀ ਨਹੀਂ।
ਉਹ ਉੱਤੇ ਦੀ ਦੇਖਿਆ ਵੀਡੀਓ ਵਿੱਚ ਖੇਤ ਹੀ ਖੇਤ।
ਜ਼ਮੀਨਾਂ ਵੱਧ ਨੇ ਉੱਧਰ, ਵੀਹ ਵੀਹ ਕਿੱਲੇ ਨੇ ਇੱਕ ਇੱਕ ਬੰਦੇ ਨੂੰ।
ਘੱਟ ਤੋਂ ਘੱਟ ਵੀਹ ਕਿੱਲੇ ਹੋਣਗੇ ਬੰਦੇ ਨੂੰ, ਵੱਧ ਤਾਂ ਸੌ ਸੌ ਕਿੱਲਾ ਹੋਊ।
ਦੋ ਚਾਰ ਨਾਮ ਵਾਲੇ ਮਾਤਾ ਲੁੱਚਾ।
ਹੋਰ ਟੱਪਾ ਤਾਂ ਲਾ ਦਿੰਦਾ ਦੋ
ਹੂੰ।
ਦੋ ਟੱਪੇ ਹੋਰ ਲਾ ਤਾਂ ਦਿੰਦਾ, ਜਦ ਤੱਕ ਉਹਨਾਂ ਦਾ ਮੁੱਕ ਜਾਂਦਾ। ਮੈਂ ਵੀ ਲਾਵਾਂ।
ਹੋਰ ਕੀ, ਫੋਨ ਇਹ ਲਾਉਣੀ ਆ ਮੈਂ ਤਾਂ, ਆਏ ਮੇਰੇ ਹਾਜ਼ਮ ਜੀ ਨਹੀਂ ਆਉਂਦੀ। ਤੇ ਮੈਂ ਚੌਲਾਂ ਨੂੰ ਤੜਕਾ ਲਾ ਕੇ ਰੱਖਤਾ ਤੇ ਬਸ ਐਂ ਜੀ ਕਰੀ ਜਾਂਦਾ ਵੀ ਇਹਨੂੰ ਦੇਖੀ ਜਾਈਏ, ਦੇਖੀ ਜਾਈਏ, ਦੇਖੀ ਜਾਈਏ, ਦੇਖੀ ਜਾਈਏ, ਦੇਖੀ ਜਾ।
ਹਜੇ ਉਹ ਕਿਹੜਾ ਹੀ ਲਾਇਆ ਮੈਂ, ਹਜੇ ਉਹ ਕਿਹੜਾ ਮੈਂ ਹੀ ਲਾਇਆ।
ਹਾਂ, ਮੈਂ ਤਾਂ ਹਾਲੇ ਝੂਟੀ ਵੀ ਨਹੀਂ ਲਈ ਇਹਦੀ।
ਪਹਿਲੇ ਤਾਂ ਇੱਕ ਵਾਰ
ਮੈਂ ਜੇ ਦੇ ਡੈਡੀ ਨੂੰ ਕਿਹਾ, ਮੈਂ ਮੈਨੂੰ ਸਵੇਰੇ ਝੂਟੀ ਦੇ ਦਿਓ, ਕਹਿੰਦੇ ਮੈਨੂੰ ਤਾਂ ਨਹੀਂ ਚਲਾਉਣਾ ਆਉਂਦਾ। ਚਲੋ ਆਪਾਂ ਬੇਟੇ ਨਾਲੇ ਲਵਾਂਗੇ।
ਬਾਏ ਕਰੋ।
ਉਹ ਮੈਨੂੰ ਹੁਣ ਕਹਿੰਦਾ ਸੀ ਪਰਮ ਹਨਾ, ਜਦੋਂ ਲੈ ਕੇ ਆਇਆ, ਕਹਿੰਦਾ ਆ ਜਾਓ ਮੰਮਾ ਤੁਹਾਨੂੰ ਝੂਟੀ ਦੇ ਦਾਂ। ਮੈਨੂੰ ਆਏ ਸੀਗਾ ਵੀ ਫਿਰ ਹਨਾ ਵੀ ਮੈਂ ਮੇਰਾ ਦੁੱਧ ਰੱਖਿਆ ਹੋਇਆ ਸੀ ਵੈਸੇ ਗੈਸ ਤੇ ਹਨਾ, ਮੈਨੂੰ ਇਹ ਤੇ ਮੇਰਾ ਦੁੱਧ ਉੱਬਲ ਜਾਣਾ।
ਉਹਨਾਂ ਤਾਂ ਦੇਖੋ ਕੈੜ
ਮੈਨੂੰ ਹਾਲੇ ਵੀ ਯਕੀਨ ਨਹੀਂ ਆਉਂਦਾ ਵੀ ਆਪਣੇ ਘਰੇ ਬੁਲਟ ਖੜਾ।
ਮੈਂ
ਇਹਨੂੰ ਹਾਲੇ ਵੀ ਯਕੀਨ ਨਹੀਂ ਆਉਂਦਾ ਕਿ ਵੀ ਆਪਣੇ ਘਰੇ ਬੁਲਟ ਖੜਾ ਆ। ਆਏ ਹਾਏ,
ਲੈ ਬਈ ਇਹ ਤੁਮ ਕਰੇ ਰੱਖੇ ਆ।
ਦੋ ਦੋ ਸਾਲ ਤਾਂ ਹੋ ਗਏ ਸੀ ਜਾਣੀ ਕਿ ਬੁੱਸ ਬੁੱਸ ਜੇ ਕਰਦੇ ਨੂੰ ਵੀ ਬੁਲਟ ਲੈ ਦਿਓ, ਬੁਲਟ ਲੈ ਦਿਓ ਹਨਾ। ਫੇਰ ਛੇ ਮਹੀਨੇ ਪੱਕੇ ਹੋ ਗਏ ਸਾਨੂੰ ਲੱਭਦਿਆਂ ਨੂੰ, ਲੱਭਦਾ ਹੀ ਨਹੀਂ ਸੀ। ਪੁੱਠੇ ਗੇਰਾਂ ਵਾਲਾ ਲੱਭਦਾ ਹੀ ਨਹੀਂ ਸੀਗਾ, ਸਿੱਧਿਆਂ ਵਾਲੇ ਵਾਧੂ ਮਿਲਦੇ ਸੀ। ਅਸੀਂ ਵੀ ਹੁਣ ਤਾਂ ਇਹ ਕਹਿਤਾ ਸੀਗਾ ਵੀ ਚੱਲ ਤੂੰ ਇਹੀ ਲੈ ਲੈ, ਸਿੱਧਿਆਂ ਵਾਲਾ ਲੈ ਲੈ ਹਨਾ, ਬਟ ਨਹੀਂ, ਉਹਦੀ ਤਾਂ ਬਸ ਇੱਕੋ ਹੀ ਗੱਲ ਸੀ।
ਵਾਲ ਲੈਣਾ ਲੈਣਾ ਨਹੀਂ ਆ।
ਤੇ ਕੱਲ੍ਹ ਸੀਗੀ ਇੱਕ ਤਰੀਕ, ਫਿਰ ਮੈਂ ਇਹਨਾਂ ਨੂੰ ਕਿਹਾ ਵੀ ਹਨਾ ਵੀ ਸਾਨੂੰ ਜਾਣੀ ਕਿ ਬਹੁਤ ਜ਼ਿਆਦਾ ਲੋੜ ਆ ਮੋਟਰਸਾਈਕਲ ਦੀ, ਕਿਉਂਕਿ ਜੁਝਾਰ ਨੂੰ ਲੈ ਕੇ ਆਉਣਾ ਛੱਡ ਕੇ ਆਉਣਾ ਬਹੁਤ ਔਖਾ ਨਾ ਜੁਝਾਰ ਦੇ ਡੈਡੀ ਨੂੰ। ਜਿਹੜਾ ਆਪਣੇ ਕੋਲ ਸਿਟੀ ਹੰਡਰਡ ਆ ਖੜਾ ਆਪਣੇ ਕੋਲੇ, ਉਹਨੂੰ ਮੈਂ ਦੇਖਿਆ ਹੀ ਨਹੀਂ ਓਏ।
ਉਹ ਖੜਾ ਸਿਟੀ ਹੰਡਰਡ ਉੱਧਰਲੇ ਪਾਸੇ ਖੜਾ ਆ, ਗੱਡੀ ਖੜੀ ਆ, ਬੁਲਟ ਖੜਾ।
ਤੂੰ ਨਾ ਭੁੱਲ ਜਾਈ। ਤਿੰਨ ਸੱਤ
ਤੇ ਹਨਾ ਫਿਰ ਉਹ ਲੈ ਜਾਂਦਾ ਆਪਦਾ ਸਿਟੀ ਹੰਡਰਡ ਲੈ ਜਾਂਦਾ ਸੀ, ਤੇ ਫਿਰ ਸਾਡੇ ਕੋਲੇ ਗੱਡੀ ਰਹਿ ਜਾਂਦੀ। ਗੱਡੀ ਇਹਦੇ ਡੈਡੀ ਹਨਾ ਰੋਜ਼ ਕਾਲ ਕਰਦੇ ਗੱਡੀ ਕੱਢਣ ਦੀ ਵੀ ਚਲੋ ਕੀ ਇੱਥੇ ਤੱਕ ਤਾਂ ਜਾਣਾ। ਫਿਰ ਮੈਨੂੰ ਬਹੁਤ ਜ਼ਿਆਦਾ ਔਖਾ ਲੱਗਦਾ ਸੀਗਾ ਵੀ ਹਨਾ ਵੀ ਕੀ ਤੁਸੀਂ ਸਾਈਕਲ ਤੇ ਫਿਰੀ ਜਾਂਦੇ ਹੋ ਹਨਾ, ਵੀ ਸਾਨੂੰ ਸ਼ਹਿਰ ਜਿੰਨੀਆਂ ਹੀ ਦੂਰ ਪੈ ਜਾਂਦਾ ਸਾਡਾ ਪਿੰਡ। ਇਹਨਾਂ ਦੀ ਤਾਂ ਆਦਤ ਬਣੀ ਹੋਈ ਆ ਸ਼ੁਰੂ ਤੋਂ, ਹੁਣ ਇਹ ਤਾਂ ਮੋਟਰ ਇਹ 'ਤੇ ਸਾਈਕਲ ਤੇ ਫਿਰੀ ਜਾਂਦੇ ਆ, ਬਟ ਮੈਨੂੰ ਬਹੁਤ ਔਖਾ ਲੱਗਦਾ ਸੀਗਾ। ਤੇ ਫਿਰ ਹੁਣ ਅਸੀਂ ਮੈਂ ਕਿਹਾ ਸੀ ਇਹਨਾਂ ਨੂੰ ਨਵੇਂ ਸਾਲ ਵਾਲੇ ਦਿਨ ਵੀ ਆਪਾਂ ਪਲੈਟੀਨਾ ਲੈ ਆਓ, ਪਲੈਟੀਨਾ ਦੇਖ ਵੀ ਆਂਦਾ, ਪਰ ਬੇਟਾ ਫੇਰ ਉੱਥੇ ਹੀ ਅੜ ਗਿਆ। ਕਹਿੰਦਾ ਜੇ ਤੁਸੀਂ ਪਲੈਟੀਨਾ ਲੈ ਲਿਆ ਨਾ, ਮੈਨੂੰ ਤੁਸੀਂ ਬੁਲਟ ਨਹੀਂ ਲੈ ਕੇ ਦਿੰਦੇ।
ਇਹਦੀ ਸੂਈ ਉੱਤੇ ਥੱਲੇ ਹੁੰਦੀ ਆ।
ਕਹਿੰਦਾ ਲਿਖ ਕੇ ਲੈ ਲਓ ਮੰਮੀ। ਮੈਂ ਕਿਹਾ ਨਹੀਂ ਲੈ ਕੇ ਦੇਵਾਂਗੇ। ਕਹਿੰਦਾ ਲਿਖ ਕੇ ਲੈ ਲਓ, ਕਹਿੰਦਾ ਤੁਸੀਂ ਮੈਨੂੰ ਬੁਲਟ ਨਹੀਂ ਲੈ ਕੇ ਦੇਣਾ। ਫਿਰ ਮੈਂ ਕਿਹਾ ਚੱਲ ਭਾਈ ਤੂੰ ਲੱਭ ਲਾ।
ਹੁਣ ਅੱਜ ਦੀ
ਫਿਰ ਮੈਂ ਉਹਨੂੰ ਇੱਕੋ ਦਿਨ ਦਿੱਤਾ ਸੀ, ਮੈਂ ਕਿਹਾ ਅੱਜ ਦਾ ਦਿਨ ਆ, ਵੀ ਜੇ ਤੂੰ ਅੱਜ ਦੇ ਦਿਨ 'ਚ ਲੱਭ ਲਿਆ ਲੱਭ ਲਿਆ, ਵੀ ਨਹੀਂ ਅਸੀਂ ਪਲੈਟੀਨਾ ਲੈ ਆਉਣਾ।
ਉਹਨੇ ਲੱਭ ਦੇ ਦਿਖਾਤਾ।
ਹਾਂ ਵੀ ਉਹਨੇ ਲੱਭ ਕੇ ਦਿਖਾਤਾ। ਲਿਆਂਦਾ ਬਹੁਤ ਦੂਰ ਤੋਂ ਆ, ਜਗਰਾਵਾਂ ਤੋਂ ਵੀ ਚਾਲੀ ਚਾਲੀ ਕਿਲੋਮੀਟਰ ਅੱਗੇ ਪੈ ਗਿਆ ਆਪਾਂ ਨੂੰ, ਜਗਰਾਵਾਂ ਤੋਂ ਚਾਲੀ ਕਿਲੋਮੀਟਰ ਅੱਗੇ ਸੀਗਾ।
ਉਹਦੀ ਖੁਦ ਤੇ ਲਾਇਆ, ਉਹਦੀ ਖੁਦ ਤੇ ਲਾ ਦੇ।
ਕਹਿੰਦਾ ਇਹ ਮੇਰਾ
ਆਪੇ ਹੀ ਲੈ ਕੇ ਆਇਆ ਚਲਾ ਕੇ। ਚਲੋ ਮੈਂ ਚੌਲਾਂ ਦਾ ਤੜਕਾ ਲਾ ਕੇ ਰੱਖਿਆ ਹੋਇਆ।
ਉਹਨੂੰ ਜਾ ਸੀ।
ਤੇਰੇ ਬੰਦੇ ਨੇ। ਮੈਂ ਕਿਹਾ।